ਰਾਜਪੁਰਾ ਦੇ ਨੇੜਲੇ ਪਿੰਡਾਂ ਦੇ ਲੋਕਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ ਜੀ ਹਾਂ ਹਲਕਾ ਵਿਧਾਇਕ ਨੀਨਾ ਮਿੱਤਲ ਜੀ ਵੱਲੋਂ ਅੱਜ ਨਲਾਸ ਲਿੰਕ ਰੋਡ ਦਾ ਨੀ ਪੱਥਰ ਰੱਖਿਆ ਗਿਆ ਜਿਸ ਦੀ ਲਾਗਤ ਲਗਭਗ 2 ਕਰੋੜ 41 ਲੱਖ ਰੁਪਏ ਦੀ ਹੈ ਦੱਸ ਦਈਏ ਕਿ ਇਹ ਸੜਕ ਲਗਭਗ 65 ਲੱਖ ਰੁਪਏ ਦੀ ਲਗ ਦੇ ਨਾਲ ਤਿਆਰ ਹੋਵੇਗੀ ਜੋ ਕਿ ਨਲਾਸ ਮੰਦਰ ਤੋਂ ਬਖਸ਼ੀ ਵਾਲੇ ਪਿੰਡ ਤੱਕ ਬਣਾਈ ਜਾ ਰਹੀ ਹੈ ਇਸ ਦੇ ਨਾਲ ਹੀ ਲਗਭਗ 2 ਕਰੋੜ 41 ਲੱਖ ਰੁਪਏ ਦੀ ਲਾਗਤ ਦੇ ਨਾਲ ਬਸੰਤਪੁਰਾ ਪਗਤਾੜਾ ਵਾਲੀ ਸੜਕ ਦੀ ਵੀ ਸ਼ੁਰੂਆਤ ਹੋ ਚੁੱਕੀ ਹੈ ਇਸ ਦੀ ਮੰਗ ਲੰਮੇ ਸਮੇਂ ਤੋਂ ਸੀ ਜੋ ਕਿ ਅੱਜ ਪੂਰੀ ਹੋਣ ਦੇ ਲਈ ਜਾ ਰਹੀ ਹੈ ਇਸ ਮੌਕੇ ਤੇ ਨੀਨਾ ਮਿੱਤਲ ਜੀ ਵੱਲੋਂ ਕਿਹਾ ਗਿਆ ਕਿ ਨਲਾਸ ਮੰਦਿਰ ਦੇ ਨਾਲ ਲੱਖਾਂ ਲੋਕਾਂ ਦੀ ਸ਼ਰਧਾ ਜੁੜੀ ਹੋਈ ਹੈ ਲੋਕਾਂ ਨੂੰ ਇੱਥੇ ਆਉਣ ਜਾਣ ਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਪਰ ਹੁਣ ਨਹੀਂ ਕਰਨਾ ਪਵੇਗਾ ਇਸ ਪਿੰਡ ਤੇ ਸੜਕ ਬਣਨ ਦੇ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਸਹੂਲਤ ਮਿਲੇਗੀ ਉਹਨੇ ਵੀ ਦੱਸਿਆ ਕਿ ਇਹ ਕੰਮ ਮਾਨਯੋਗ ਮੁੱਖ ਮੰਤਰੀ ਮਾਨ ਅਤੇ ਦੇਸ਼ ਨਿਰਦੇਸ਼ਾਂ ਦੇ ਤਹਿਤ ਹੀ ਹੋ ਰਿਹਾ ਹੈ ਉਹਨਾਂ ਦੇ ਯਤਨਾਂ ਨਾਲ ਹੀ ਅਜਿਹੇ ਜਿਹੜੇ ਲੋਕ ਭਲਾਈ ਦੇ ਕੰਮ ਨੇ ਉਹ ਸੰਭਵ ਹੋ ਸਕੇ ਨੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਰਾਜਪੁਰਾ ਹਲਕੇ ਦੇ ਲੋਕਾਂ ਨੇ ਪਹਿਲਾਂ ਵੱਖ-ਵੱਖ ਪਾਰਟੀਆਂ ਦੀਆਂ ਸਰਕਾਰਾਂ ਚੁਣੀਆਂ ਸੀ ਪਰ ਹੁਣ ਆਪਣੀ ਹੀ ਸਰਕਾਰ ਚੁਣ ਕੇ ਲੋਕਾਂ ਦੇ ਕੰਮ ਜੋ ਹੋ ਰਹੇ ਨੇ ਉਹ ਬਹੁਤ ਹੀ ਸ਼ਲਾਘਾਯੋਗ ਨੇ ਇਹ ਆਮ ਲੋਕਾਂ ਦੀ ਸਰਕਾਰ ਹੈ ਜੋ ਆਮ ਲੋਕਾਂ ਦੇ ਲਈ ਕੰਮ ਕਰ ਰਹੀ ਹੈ ਮੈਡਮ ਨੀਨਾ ਮਿੱਤਲ ਨੇ ਸਪਸ਼ਟ ਕੀਤਾ ਕਿ ਘੱਟੀਆਂ ਮਟੀਰੀਅਲ ਦੇ ਨਾਲ ਸੜਕਾਂ ਨਹੀਂ ਬਣਨਗੀਆਂ ਬਲਕਿ ਵਧੀਆ ਕੁਆਲਿਟੀ ਦੇ ਵਿੱਚ ਸਾਰਾ ਸਮਾਨ ਇਸਤੇਮਾਲ ਹੋਵੇਗਾ ਤਾਂ ਜੋ ਜਿਹੜੀਆਂ ਸੜਕਾਂ ਨੇ ਉਹ ਲੰਮੇ ਸਮੇਂ ਤੱਕ ਚੱਲ ਸਕਣ ਇਹ ਸੜਕ ਜੀ ਬਹੁਤ ਏਰਾਂ ਤੋਂ ਬਣੀ ਨਹੀਂ ਬਹੁਤ ਖਰਾਬ ਹੈ ਮਤਲਬ ਬਹੁਤ ਇਨਾ ਨਾ ਅੱਛਾ ਕਾਰਿਆ ਸਾਰੇ ਲੋਕਾਂ ਵਾਸਤੇ ਹੈ ਇਹ ਸੜਕ ਬਣ ਜਾਏਗੀ ਤਾਂ ਸਾਰੇ ਜ਼ਿਮੀਂਦਾਰਾਂ ਨੂੰ ਆਮ ਜਨਤਾ ਆਣ ਵਾਲਿਆਂ ਨੂੰ ਮੰਦਰ ਆਣ ਵਾਲਿਆਂ ਨੂੰ ਵੀ ਫਾਇਦਾ ਇਸਕਾ ਇਨਕੀ ਬਹੁਤ ਬੜਾ ਉਕਾਰ ਹੈ ਇਹਨੇ ਅੱਛੇ ਕੰਮ ਕਰਦੇ ਰਹੇ ਸਾਰੀ ਸੰਗਤ ਵਾਸਤੇ ਬਹੁਤ ਕਿਰਪਾ ਬਣੀ ਰਹੇ ਨੇ ਕਿ ਬੋਸ਼ ਸ਼ੰਕਰ ਭਗਵਾਨ ਨੇ ਕੀ ਬੜੇ ਪੜਦੇ ਬੋਲੋ ਜਾਣਕਾਰੀ ਕਿੰਨੀ ਕੁ ਲਾਗਪਾ ਜਿਹੜਾ ਪਿਆਰ ਦੇ ਦੇਖੋ ਜਿਹੜੀ ਸੜਕ ਦੀ ਸ਼ੁਰੂਆਤ ਹੋ ਰਹੀ ਹੈ ਦੀ ਬੜੀ ਧੀਰ ਤੋਂ ਮੰਗ ਸੀਗੀ ਬੜੀਆਂ ਸਰਕਾਰਾਂ ਆਈਆਂ ਪਰ ਜਿਵੇਂ ਪਿੰਡ ਵਾਲੇ ਦੱਸਦੇ ਐ ਕਿ ਕਿਸੇ ਨੇ ਸੁਣਵਾਈ ਨਹੀਂ ਕੀਤੀ ਤਾਂ ਇਹ ਸਭ ਤੋਂ ਜ਼ਰੂਰੀ ਸੀ ਦੇਖੋ ਪਿੰਡਾਂ ਨੂੰ ਤਾਂ ਰਸਤਾ ਜਾਂਦਾ ਹੀ ਜਾਂਦਾ ਸੀ ਸਾਡਾ ਇਤਿਹਾਸਿਕ ਮੰਦਿਰ ਹੈ ਨਲਾਸ ਨਲਾਸ ਮੰਦਿਰ ਚ ਮਿਲ ਲੱਦਾ ਲੱਖਾਂ ਲੋਕਾਂ ਦੀ ਸ਼ਰਧਾਲੂਆਂ ਦੀ ਭਾਵਨਾ ਜੁੜੀ ਹੋਈ ਹੈ ਤੇ ਜਦੋਂ ਆਉਂਦੇ ਸੀ ਬੜੇ ਪਰੇਸ਼ਾਨ ਹੁੰਦੇ ਸੀ ਮਹਾਰਾਜ ਕੋਲੇ ਆਉਂਦੇ ਸੀ ਤਾਂ ਮਾਰੇ ਜੀ ਇਹ ਕਹਿੰਦੇ ਜੀ ਸਾਡੀ ਆ ਸੜਕ ਬਣਾ ਦਿਓ ਮੈਂ ਕਹਿੰਨੀ ਆ ਅੱਜ ਉਹ ਦਿਨ ਆ ਗਿਆ ਕਿ ਜਦੋਂ ਸਾਡੇ ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਅੱਜ ਪੂਰੇ ਪੰਜਾਬ ਦੀਆਂ ਲਿੰਕ ਸੜਕਾਂ ਦੇ ਜਿਹੜੀਆਂ ਬਣਨ ਵਾਲੀਆਂ ਸਭ ਦਾ ਉਦਘਾਟਨ ਕਰ ਰਿਹਾ ਉਸੇ ਤਹਿਤ ਅੱਜ ਅਸੀਂ ਇਹਦੀ ਵੀ ਸ਼ੁਰੂਆਤ ਕਰਨ ਆਏ ਆ ਔਰ ਇਹ ਸੜਕ ਲਗਭਗ 65 ਲੱਖ ਰੁਪਏ ਦੀ ਹੈਗੀ ਹੈ ਲਾਗਤ ਇਹਦੀ ਤੇ ਜਿਹੜੀ ਇਹ ਸੜਕ ਬਣੂ ਇੱਥੋਂ ਤੋਂ ਲੈ ਕੇ ਬਖਸ਼ੀ ਵਾਲੇ ਪਿੰਡ ਤੱਕ ਜਦੋਂ ਆਉਂਦੇ ਸੀ ਵੱਡੇ ਵੱਡੇ ਟੋਏ ਤੇ ਟੁੱਟੀ ਥਾਂ ਥਾਂ ਤੋਂ ਸੜਕ ਪਈ ਸੀਗੀ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਸੀ ਅੱਜ ਮੈਂ ਇਹ ਕਹੂੰਗੀ ਕੀ ਧੰਨਵਾਦ ਸਾਡੇ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਇਹਨਾਂ ਅੰਦਰਲੀਆ ਲਿੰਕ ਰੋਡਾਂ ਵੱਲ ਦੇਖਿਆ ਤੇ ਲੋਕਾਂ ਦੀ ਪ੍ਰੋਬਲਮਾਂ ਨੂੰ ਦੇਖਦੇ ਹੋਏ ਅੱਜ ਉਹਦੀ ਸ਼ੁਰੂਆਤ ਹੋ ਰਹੀ ਹੈ ਕਿਉਂਕਿ ਮੈਂ ਲੋਕ ਪਬਲਿਕ ਨੂੰ ਵੀ ਇਹੀ ਕਹੂੰਗੀ ਕਿ ਪਹਿਲਾਂ ਤੁਸੀਂ ਪਾਰਟੀਆਂ ਨੇ ਸਰਕਾਰਾਂ ਚੁਣੀਆਂ ਸੀ ਹੁਣ ਤੁਸੀਂ ਆਪ ਦੀ ਸਰਕਾਰ ਚੁਣੀ ਹੈ ਤੁਹਾਡੀ ਆਪਣੀ ਸਰਕਾਰ ਚ ਤੁਸੀਂ ਆਪ ਕੰਮ ਕਰਵਾ ਰਹੇ ਹੋ ਇਹ ਲੋਕ ਪਬਲਿਕ ਦੀ ਸਰਕਾਰ ਹੈ ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਲੋਕਾਂ ਦੇ ਕੰਮ ਕੋਰੇ ਹਾਂਜੀ ਅਸੀਂ ਉਧਰ ਬਸੰਤਪੁਰਾ ਪਗੜਾਣਾ ਵਾਲੀ ਉਹ ਸੜਕ ਬਣਾ ਰਹੇ ਉਹਦੀ ਵੀ ਬੜੀ ਧੀਰ ਤੋਂ ਮੰਗ ਸੀਗੀ ਉਧਰ ਵੀ ਲੋਕ ਬੜੇ ਪਰੇਸ਼ਾਨ ਸੀ ਮੈਨੂੰ ਲੱਗਦਾ ਹੈ 20 ਸਾਲਾਂ ਤੋਂ ਉਹ ਸੜਕ ਬਣੀ ਨਹੀਂ ਸੀਗੀ ਅੱਜ ਉਹ ਸੜਕ ਦੀ ਵੀ ਸ਼ੁਰੂਆਤ ਹੋ ਰਹੀ ਹੈ ਮੈਡਮ ਕਿਸ ਤਰ੍ਹਾਂ ਦੇਖਦੇ ਕਿ ਕਿ ਕਈ ਵਾਰ ਦਲਗਨ ਸੜਕਾਂ ਬਣ ਜਾਂਦੀਆਂ ਨੇ ਪਰ ਉਹ ਨਾਲ ਦੇ ਨਾਲ ਦੇ ਕੁੱਟੀਆਂ ਸ਼ੁਰੂ ਹੋ ਜਾਂਦੀਆਂ ਨੇ ਮਟੀਰੀਅਲ ਘਟ ਘਟਿਆ ਵਰਦਾ ਜਾਂਦਾ ਦੇਖੋ ਸਾਡੇ ਨਾਲ ਆਫੀਸਰ ਸਾਹਿਬਾਨ ਖੜੇ ਐ ਇਹਨਾਂ ਨੂੰ ਵੀ ਹਦਾਇਤਾਂ ਔਰ ਖੁਦ ਇਹ ਮੈਂ ਕਹੂੰਗੀ ਵੀ ਜ਼ਿੰਮੇਵਾਰ ਆਫੀਸਰ ਨੇ ਔਰ ਸਰਕਾਰ ਵੱਲੋਂ ਵੀ ਹਦਾਇਤਾਂ ਐ ਕਿ ਜਿਹੜੀਆਂ ਸੜਕਾਂ ਬਣਨੀਆਂ ਇਹ ਨਹੀਂ ਬਣਾਨੀਆਂ ਵੀ ਜੀ ਸਾਲ 2 ਸਾਲ ਹੀ 6 ਮਹੀਨੇ ਚੱਲਣ ਇਹ ਸੜਕਾਂ ਵਧੀਆ ਬਣਨਗੀਆਂ ਔਰ ਸੀਐਮ ਸਾਹਿਬ ਨੇ ਪਿੱਛੇ ਜੇ ਵਿਧਾਨ ਸਭਾ ਚ ਵੀ ਬੋਲਿਆ ਸੀ ਕਿ ਜਿਹੜਾ ਆਫੀਸਰ ਸੜਕ ਬਣਾਊਗਾ ਜਿਹਦੀ ਦੇਖਰੇਖ ਚ ਸੜਕ ਬਣੂਗੀ ਜੇ ਉਹ ਸੜਕ ਟੁੱਟਦੀ ਹੈ ਤਾਂ ਉਹਨਾਂ ਦੀ ਹੀ ਜ਼ਿੰਮੇਵਾਰੀ ਹੋਊਗੀ ਤਾਂ ਮੈਂ ਇਹੀ ਕਹੂੰਗੀ ਸਾਨੂੰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਰਾਜਪੁਰੇ ਦੇ ਸਾਰੇ ਆਫੀਸਰ ਸਾਹਿਬਾਨਾਂ ਤੇ ਕਿ ਵਧੀਆ ਸੜਕ ਬਣੂਗੀ ਇਹ ਨਹੀਂ ਹੈ ਕਿ ਅੱਗੋਂ ਅੱਗੋਂ ਬੰਦੀ ਜਾਏ ਪਿੱਛੋਂ ਪਿੱਛੇ ਟੁੱਟਦੀ ਜਾਏ ਜਿਵੇਂ ਕਿ ਪਹਿਲਾਂ ਹੁੰਦਾ ਸੀਗਾ ਪਰ ਹੁਣ ਸੜਕਾਂ ਸਾਰੀਆਂ ਵਧੀਆ ਸੜਕਾਂ ਬ ਕੱਟ ਦੀ ਬੜੀ ਵੰਗ ਸੀਗੀ ਉਮੀਦ ਤੇ ਲੋਕਾਂ ਨੂੰ ਹੁਣ ਆਸ ਮਿਲ ਚੁੱਕੀ ਹੈ ਸ਼ੁਰੂਆਤ ਹੋ ਚੁੱਕੀ ਹੈ ਕਦਰਦਾ ਲੱਗਦਾ ਕਿ ਇਹ ਚਾਲੂ ਢੰਗ ਨਾਲ ਸ਼ੁਰੂ ਹੋ ਜਾਏਗਾ ਦੇਖੋ ਮੈਨੂੰ ਉਹਨਾਂ ਨੇ ਦਸੰਬਰ ਤੱਕ ਦਾ ਟਾਈਮ ਦਿੱਤਾ ਸੀ ਤਾਂ ਸਾਨੂੰ ਉਮੀਦ ਹੈ ਵੀ ਉਦੋਂ ਤੱਕ ਖਿੱਚਤੂ ਕੇ ਕੰਮ ਪੂਰਾ ਕਰ ਦੇਣਗੇ ਉਹਦੇ ਨਾਲ ਵੀ ਸਾਨੂੰ ਬੜੀ ਸਹੂਲਤ ਹੋਊਗੀ ਕਿਉਂਕਿ ਮੈਂ ਜਿਵੇਂ ਪਿੰਡਾਂ 'ਚ ਜਾਂਦੀ ਆ ਲੋਕਾਂ ਨੂੰ ਮਿਲਦੀ ਆ ਤਾਂ ਉਹ ਹੀ ਕਹਿੰਦੇ ਆ ਕਿ ਜੀ ਇੱਕੇ ਤਾਂ ਮੌਤ ਦਾ ਕੂਆ ਸੀ ਇੱਥੇ ਐਕਸੀਡੈਂਟ ਹੁੰਦੇ ਸੀ ਮੈਂ ਖੁਦ ਵੀ ਕਈ ਵਾਰ ਐਕਸੀਡੈਂਟ ਹੋਏ ਮੋਤਾਂ ਤੇ ਆਈਆਂ ਤਾਂ ਉਦੋਂ ਮਨ ਦੁਖੀ ਹੁੰਦਾ ਸੀ ਵੀ ਕੀ ਅਸੀਂ ਇੱਕ ਰਸਤਾ ਨਹੀਂ ਦੇ ਸਕਦੇ ਤਾਂ ਉਦੋਂ ਮੈਂ ਤੁਹਾਨੂੰ ਇਹੀ ਕਹੂੰਗੀ ਕਿ 17 'ਚ ਮੈਂ ਖੜ ਕੇ ਬੋਲੇ ਬਾਬਾ ਅੱਗੇ ਅਰਦਾਸ ਕੀਤੀ ਸੀ ਕਿ ਹੈ ਬੋਲੇ ਬਾਬਾ ਤੁਸੀਂ ਇੱਕ ਮੌਕਾ ਦੇਈਓ ਕਿਉਂਕਿ ਮੈਨੂੰ ਪਿਛਲੇ ਵਿਧਾਇਕ ਨੇ ਚੈਲੰਜ ਕੀਤਾ ਸੀਗਾ ਕਿ ਜੇ ਤੁਹਾਨੂੰ ਇੰਨਾ ਹੀ ਦੁੱਖ ਹੈ ਤਾਂ ਤੁਸੀਂ ਬਣਵਾ ਲਓ ਤਾਂ ਮੈਂ ਉੱਥੇ ਖੜ ਕੇ ਬੋਲੇ ਬਾਬਾ ਨੂੰ ਪ੍ਰਾਰਥਨਾ ਕੀਤੀ ਸੀ ਤੇ ਮੈਂ ਅੱਜ ਧੰਨਵਾਦ ਕਰਦੀ ਹਾਂ ਸ਼ੁਕਰਗੁਜ਼ਾਰ ਹਾਂ ਬੋਲੇ ਸ਼ੰਕਰ ਜੀ ਦਾ ਜਿਨ੍ਹਾਂ ਨੇ ਮਿਹਰ ਕੀਤੀ ਸਾਰੇ ਰਾਜਪੁਰਾ ਹਲਕੇ ਨੇ ਮੈਨੂੰ ਮੌਕਾ ਦਿੱਤਾ ਤੇ ਅੱਜ ਮੈਂ ਆਪਣੇ ਉਹ ਵਾਅਦੇ ਪੂਰੇ ਕਰ ਰਹੀ ਆ। ਜਿਹੜਾ ਰਾਜਪੁਰਾ ਜਿਹੜਾ ਰੇਲਵੇ ਫਾਈਓਰ ਬਣਾਉ ਉਹਦੇ ਉੱਪਰ ਨਾ ਹੈਵੀ ਟ੍ਰੈਫਿਕ ਬਹੁਤ ਨੰੰਗਦੀ ਆ। ਔਰ ਗਾਰਡ ਰੋਡ ਦੇ ਟੋਕੇ ਪੇ ਬੜੀ ਵੱਡਾ ਮੁਸ਼ਕਲ ਆ। ਦੇਖੋ ਤੁਹਾਨੂੰ ਵੀ ਪਤਾ ਜਿਹੜੇ ਰਸਤਾ ਬੰਦ ਹੈ ਇਸ ਕਰਕੇ ਥੋੜੀਆਂ ਜਿਹੀਆਂ ਜੇ ਦਿੱਕਤਾਂ ਹੈਗੀਆਂ। ਥੋੜੇ ਜਿਹੀ ਦਿਨਾਂ ਦੀ ਦਿੱਕਤ ਹੋ ਰਹਾ ਹੈ। ਅੱਜ ਅਸੀਂ ਪੀੜੀ ਨਾਲ ਵੀ ਗੱਲ ਕਰੀ ਐ ਕਿ ਜਿਹੜੀ ਸੜਕ ਟੁੱਟੀ ਹੋਈ ਐ ਵੀ ਉਹ ਵੀ ਜਲਦੀ ਠੀਕ ਕਰਵਾਈ ਜਾਵੇ ਤਾਂ ਉਹਦੇ ਫਿਰ ਉਹ ਆਪਣੇ ਰਸਤੇ ਹੈਵੀ ਟ੍ਰੈਫਿਕ ਆਪਣੇ ਰਸਤੇ ਹੋ ਜਾਊਗਾ। ਫਿਰ ਦਿੱਕਤ ਨਹੀਂ ਇੱਕ ਮਿੰਟ ਜੀ ਹਾਂ ਜੀ ਐਮਐਲਏ ਸਾਹਿਬ ਦਾ ਇੱਕ ਮਿੰਟ ਸਰ ਇੱਕ ਮਿੰਟ ਤੇ ਅੱਜ ਜਿਹੜੀ ਸੜਕ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਹਾਂ ਜੀ ਹਾਂ ਜੀ ਸਭ ਤੋਂ ਪਹਿਲਾਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਸਵਾਗਤ ਹੈ ਜੀ ਸੜਕ ਦਾ ਜੁਦਘਾਟਨ ਕਰਨ ਪਹੁੰਚੇ ਆਂ ਕੁਝ ਚੰਦ ਦਿਨਾਂ ਚ ਇੱਕ ਦੋ ਦਿਨਾਂ ਚ ਕੰਮ ਸ਼ੁਰੂ ਹੋ ਜਾਏਗਾ ਸੜਕ ਦਾ 4.5 ਕਿਲੋਮੀਟਰ ਦੀ ਲੰਬਾਈ ਹੈ ਮੈਂ ਦੱਸਿਆ ਹੀ ਹੈ ਤੇ 65 ਛੜ ਲੱਖ ਰੁਪਏ ਦਾ ਖਰਚਾ ਆਣਾ ਹੈ ਔਰ ਇਹਦੇ ਨਾਲ ਨਾਲ ਇਹਦੇ ਵਿੱਚ ਮੈਂ ਐਡ ਕਰੂੰਗਾ ਜਿਵੇਂ ਆਪ ਜੀ ਨੇ ਪਿੱਛੇ ਪੁੱਛਿਆ ਸੀ ਵੀ ਕੁਆਲਿਟੀ ਦਾ ਤਾਂ ਕੁਆਲਿਟੀ ਮੋਨਿਟਰ ਦਾ ਬੜਾ ਵਧੀਆ ਸਿਸਟਮ ਬਣਾਇਆ ਹੈ ਇਸ ਵਾਰੀ ਸਰਕਾਰ ਨੇ ਵਿੱਚ ਵਿੱਚ ਪ ਇੱਕ ਦਰ ਅੱਪੇ ਵਧੀਆ ਕੁਆਲਿਟੀ ਬਣਾਉਗਾ ਕਿ ਪੰਜ ਸਾਲਾਂ ਦੇ ਸਾਹਮਣੇ ਵੀ ਹੈ ਤੇ ਦੂਜੇ ਸਾਲ ਖੱਡਾ ਪੈਂਦਾ ਤੇ ਤੀਜੇ ਸਾਲ ਖੱਡਾ ਪੈਂਦਾ ਉਹਨੂੰ ਸਾਹਮਣਾ ਪੈਣਾ ਇਸ ਕਰਕੇ ਪਹਿਲਾਂ ਹੀ ਵਧੀਆ ਬਣਾ ਕੇ ਜਾਊਗਾ ਨਹੀਂ ਪਹਿਲੇ ਇੱਕ ਸਾਲ ਤੋਂ ਬਾਅਦ ਡਿਫੈਕਟ ਲਾਇਬਿਲਿਟੀ ਪੀਰੀਅਡ ਖਤਮ ਹੋ ਜਾਂਦਾ ਸੀ ਦੂਜੇ ਸਾਲ ਖੱਡੇ ਪੈਣੇ ਸ਼ੁਰੂ ਹੋ ਜਾਂਦੇ ਸੀ ਫਿਰ ਫੰਡ ਨਹੀਂ ਹੁੰਦਾ ਸੀ ਤੇ ਬਹੁਤ ਵਧੀਆ ਉਪਰਾਲਾ ਕਿ ਪੰਜ ਸਾਲ ਦੀ ਮੇਨਟੇਨੈਂਸ ਇਸ ਵਾਰੀ ਸਾਰੀਆਂ ਸੜਕਾਂ ਦੇ ਵਿੱਚ ਹੈ ਔਰ ਖਾਸ ਦੂਜੀ ਚੀਜ਼ ਮੈਂ ਐਡ ਕਰੂੰਗਾ ਕਿ ਆਪਣੇ ਰਾਜਪੁਰੇ ਦੇ ਵਿੱਚ ਐਮਐਲ ਕੰਸਟੀਟੂਐਂਸੀ ਰਾਜਪੁਰਾ ਚ 21 ਕਿਲੋਮੀਟਰ ਸੜਕਾਂ ਬਣਨੀਆਂ ਨੇ डबल अप्रूवल आ गई। ਇਹਦੇ ਵਾਸਤੇ ਐਮਐਲਏ ਸਭ ਤੋਂ ਪ੍ਰਾਲਿਆਂ ਦਾ ਬਹੁਤ ਬਹੁਤ ਹੀ ਉਹ ਹੈਗਾ ਕਿ ਰਾਜਪੇ ਅਸੈਸਸਰ ਕੋਲ 71 ਲੱਖ ਰੁਪਏ ਲੈ ਕੇ ਆਏ ਆ। ਇਸ ਵਾਸਤੇ ਐਮਐਲਏ ਸਭ ਤੋਂ ਬਹੁਤ ਬਤਨ ਜਿਹੜੀ ਸੜਕ ਦੀ ਕਦੋਂ ਤੱਕ ਕੰਪਲੀਟ ਹੋ ਜਾਏ ਕਦੋਂ ਤੱਕ ਬਣ ਜਾਏ। ਇਹਦਾ 3 ਕਿ ਮਹੀਨੇ ਦਾ ਤਾਂ ਟਾਈਮ ਹੁੰਦਾ ਸਰ। 3 ਮਹੀਨੇ ਵਿੱਚ ਕੰਪਲੀਟ ਕਰਦੇ ਆ। ਕੋਸ਼ਿਸ਼ ਕਰਾਂਗੇ ਸਰਦੀਆਂ ਤੋਂ ਪਹਿਲਾਂ ਪਹਿਲਾਂ ਕਰ ਦਈਏ। ਜੇ ਲੁੱਕ ਦਾ ਕੰਪਲੈਂਡਿੰਗ ਵੀ ਰਿਹਾ ਉਹ ਅਸੀਂ ਫਾਰਵਰਡ ਮਾਰਕਸ ਕਰਾਂਗੇ। ਠੀਕ। ਥੈਂਕ ਯੂ। ਇਹ ਸੜਕ ਦੀ ਬਹੁਤ ਹੀ ਰਾਹਾਂ ਤੋਂ ਬਣੀ ਨਹੀਂ ਬਹੁਤ ਖਰਾਬ ਹੈ। ਮਤਲਬ ਬਹੁਤ ਹੀ ਨੰਨਾ ਅੱਛਾ ਕਾਰਿਆ ਕਰ ਸਾਰੇ ਲੋਕਾਂ ਵਾਸਤੇ ਇਹ ਸੜਕ ਬਣ ਜਾਏਗੀ ਤਾਂ ਸਾਰੇ ਜ਼ਿਮੀਂਦਾਰਾਂ ਨੂੰ ਆਮ ਜਨਤਾ ਆਣ ਵਾਲਿਆਂ ਨੂੰ ਮੰਦਰ ਆਣ ਵਾਲਿਆਂ ਨੂੰ ਵੀ ਫਾਇਦਾ ਇਸ ਦਾ ਇਨਕੀ ਬਹੁਤ ਬੜਾ ਆਕਾਰ ਇਹਨੇ ਅੱਛੇ ਕੰਮ ਕਰਦੇ ਰਹੇ ਸਾਰੀ ਸੰਗਤ ਵਾਸਤੇ ਬਹੁਤ ਕਿਰਪਾ ਬਣੀ ਰਹੇ ਨੇ ਕਿ ਬਹੁਤ ਸ਼ੰਕਰ ਭਗਵਾਨ ਨੇ ਕਿ ਦੇਖੋ ਜਿਹੜੀ ਇਹ ਸੜਕ ਦੀ ਸ਼ੁਰੂਆਤ ਹੋ ਰਹੀ ਹੈ ਦੀ ਬੜੀ ਧੀਰ ਤੋਂ ਮੰਗ ਸੀ ਜੀ ਬੜੀਆਂ ਸਰਕਾਰਾਂ ਆਈਆਂ ਪਰ ਜਿਵੇਂ ਪਿੰਡ ਵਾਲੇ ਦੱਸਦੇ ਐ ਕਿ ਕਿਸੇ ਨੇ ਸੁਣਵਾਈ ਨਹੀਂ ਕੀਤੀ ਤਾਂ ਇਹ ਸਭ ਤੋਂ ਜ਼ਰੂਰੀ ਸੀ ਦੇਖੋ ਪਿੰਡਾਂ ਨੂੰ ਤਾਂ ਰਸਤਾ ਜਾਂਦਾ ਹੀ ਜਾਂਦਾ ਸੀ ਸਾਡਾ ਇਤਿਹਾਸਿਕ ਮੰਦਰ ਹੈ ਨਲਾਸ ਨਲਾਸ ਮੰਦਰ 'ਚ ਮਿਲ ਲਗਾ ਲੱਖਾਂ ਲੋਕਾਂ ਦੀ ਸ਼ਰਧਾਲੂਆਂ ਦੀ ਭਾਵਨਾ ਜੁੜੀ ਹੋਈ ਹੈ ਤੇ ਜਦੋਂ ਆਂਦੇ ਸੀ ਬੜੇ ਪਰੇਸ਼ਾਨ ਹੁੰਦੇ ਸੀ ਮਹਾਰਾਜ ਕੋਲੇ ਆਂਦੇ ਸੀ ਤਾਂ ਮਹਾਰਾਜ ਵੀ ਇਹ ਕਹਿੰਦੇ ਸੀ ਸਾਡੀ ਆ ਸੜਕ ਬਣਾ ਦਿਓ ਮੈਂ ਕਹਿੰਨੀ ਆ ਅੱਜ ਉਹ ਦਿਨ ਆ ਗਿਆ ਕਿ ਜਦੋਂ ਸਾਡੇ ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਅੱਜ ਪੂਰੇ ਪੰਜਾਬ ਦੀਆਂ ਲਿੰਕ ਸੜਕਾਂ ਦੇ ਜਿਹੜੀਆਂ ਬਣਨ ਵਾਲੀਆਂ ਸਭ ਦਾ ਉਦਘਾਟਨ ਕਰ ਰਿਹਾ ਉਸੇ ਤਹਿਤ ਅੱਜ ਅਸੀਂ ਇਹਦੀ ਵੀ ਸ਼ੁਰੂਆਤ ਕਰਨ ਆਏ ਆਂ ਔਰ ਇਹ ਸੜਕ ਲਗਭਗ 65 ਲੱਖ ਰੁਪਏ ਦੀ ਹੈਗੀ ਹੈ ਲਾਗਤ ਇਹਦੀ ਤੇ ਜਿਹੜੀ ਇਹ ਸੜਕ ਬਣੂ ਇੱਥੋਂ ਤੋਂ ਲੈ ਕੇ ਬਖਸ਼ੀ ਵਾਲੇ ਪਿੰਡ ਤੱਕ ਜਦੋਂ ਆਉਂਦੇ ਸੀ ਵੱਡੇ ਵੱਡੇ ਟੋਏ ਤੇ ਟੁੱਟੀ ਥਾਂ ਥਾਂ ਤੋਂ ਸੜਕ ਪਈ ਸੀਗੀ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਸੀ ਅੱਜ ਮੈਂ ਇਹ ਕਹੂੰਗੀ ਕਿ ਧੰਨਵਾਦ ਸਾਡੇ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਇਹਨਾਂ ਅੰਦਰ ਲੀਆਂ ਲਿੰਕ ਰੋਡਾਂ ਵੱਲ ਦੇਖਿਆ ਤੇ ਲੋਕਾਂ ਦੀ ਪ੍ਰੋਬਲਮਾਂ ਨੂੰ ਦੇਖਦੇ ਹੋਏ ਅੱਜ ਉਹਦੀ ਸ਼ੁਰੂਆਤ ਹੋ ਰਹੀ ਹੈ ਕਿਉਂਕਿ ਮੈਂ ਲੋਕ ਪਬਲਿਕ ਨੂੰ ਵੀ ਇਹੀ ਕਹੂੰਗੀ ਕਿ ਪਹਿਲਾਂ ਤੁਸੀਂ ਪਾਰਟੀਆਂ ਦੀਆਂ ਸਰਕਾਰਾਂ ਚੁਣੀਆਂ ਸੀ ਹੁਣ ਤੁਸੀਂ ਆਪ ਦੀ ਸਰਕਾਰ ਚੁਣੀ ਹੈ ਤੁਹਾਡੀ ਆਪਣੀ ਸਰਕਾਰ ਚ ਤੁਸੀਂ ਆਪ ਕੰਮ ਕਰਵਾ ਰਹੇ ਹੋ ਇਹ ਲੋਕ ਪਬਲਿਕ ਦੀ ਸਰਕਾਰ ਹੈ ਆਮ ਲੋਕਾਂ ਦੀ ਸਰਕਾਰ ਹੈ ਤੇ ਆਮ ਲੋਕਾਂ ਦੇ ਕੰਮ ਕੋਰੇ ਹਾਂਜੀ ਅਸੀਂ ਉਧਰ ਬਸੰਤਪੁਰਾ ਪਗੜਾਣਾ ਵਾਲੀ ਉਹ ਸੜਕ ਬਣਾ ਰਹੇ ਉਹਦੀ ਵੀ ਬੜੀ ਧੀਰ ਤੋਂ ਮੰਗ ਸੀਗੀ ਉਧਰ ਵੀ ਲੋਕ ਬੜੇ ਪਰੇਸ਼ਾਨ ਸੀ ਮੈਨੂੰ ਲੱਗਦਾ 20 ਸਾਲਾਂ ਤੋਂ ਉਹ ਸੜਕ ਬਣੀ ਨਹੀਂ ਸੀਗੀ ਅੱਜ ਉਹ ਸੜਕ ਦੀ ਵੀ ਸ਼ੁਰੂਆਤ ਹੋ ਰਹੀ ਹੈ ਮੈਡਮ ਕਿਸ ਤਰ੍ਹਾਂ ਦੇਖਦੇ ਕਿਉਂਕਿ ਕਈ ਵਾਰ ਦਲ ਲਗਿੰਦਾ ਸੜਕਾਂ ਬਣ ਜਾਂਦੀਆਂ ਨੇ ਪਰ ਉਹ ਨਾਲ ਦੇ ਨਾਲ ਦੇ ਟੁੱਟੀਆਂ ਸ਼ੁਰੂ ਹੋ ਜਾਂਦੀਆਂ ਨੇ ਮਟੀਰੀਅਲ ਘਟ ਘਟਿਆ ਵਰਦਾ ਜਾਂਦਾ ਦੇਖੋ ਸਾਡੇ ਨਾਲ ਆਫੀਸਰ ਸਹਿਬਾਨ ਖੜੇ ਐ ਇਹਨਾਂ ਨੂੰ ਵੀ ਹਦਾਇਤਾਂ ਔਰ ਖੁਦ ਇਹ ਮੈਂ ਕਹੂੰਗੀ ਵੀ ਜ਼ਿੰਮੇਵਾਰ ਆਫੀਸਰ ਨੇ ਔਰ ਸਰਕਾਰ ਵੱਲੋਂ ਵੀ ਹਦਾਇਤਾਂ ਕਿ ਜਿਹੜੀਆਂ ਸੜਕਾਂ ਬਣਨੀਆਂ ਇਹ ਨਹੀਂ ਬਣਾਨੀ ਵੀ ਜੀ ਸਾਲ ਦੋ ਸਾਲ ਹੀ 6 ਮਹੀਨੇ ਚੱਲਣ ਇਹ ਸੜਕਾਂ ਵਧੀਆ ਬਣਨਗੀਆਂ ਔਰ ਸੀਐਮ ਸਾਹਿਬ ਨੇ ਪਿੱਛੇ ਜੇ ਵਿਧਾਨ ਸਭਾ 'ਚ ਵੀ ਬੋਲਿਆ ਸੀ ਕਿ ਜਿਹੜਾ ਆਫੀਸਰ ਸੜਕ ਬਣਾਊਗਾ ਜਿਹਦੀ ਦੇਖਰੇਖ ਚ ਸੜਕ ਬਣੂਗੀ ਜੇ ਉਹ ਸੜਕ ਟੁੱਟਦੀ ਹੈ ਤਾਂ ਉਹਨਾਂ ਦੀ ਹੀ ਜ਼ਿੰਮੇਵਾਰੀ ਹੋਊਗੀ ਤਾਂ ਮੈਂ ਇਹੀ ਕਹੂੰਗੀ ਸਾਨੂੰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਰਾਜਪੁਰੇ ਦੇ ਸਾਰੇ ਆਫੀਸਰ ਸਹਿਬਾਨਾਂ ਤੇ ਕਿ ਵਧੀਆ ਸੜਕ ਬਣੂਗੀ ਇਹ ਨਹੀਂ ਹੈ ਕਿ ਅੱਗੋਂ ਅੱਗੋਂ ਬੰਦੀ ਜਾਏ ਪਿੱਛੋਂ ਪਿੱਛੇ ਟੁੱਟਦੀ ਜਾਏ ਜਿਵੇਂ ਕਿ ਪਹਿਲਾਂ ਹੁੰਦਾ ਸੀਗਾ ਪਰ ਹੁਣ ਸੜਕਾਂ ਸਾਰੀਆਂ ਵਧੀਆ ਸੜਕਾਂ ਬਣਨ। ਜਿੱਦਾਂ ਕਿ ਨਲਾਸ ਘਟਦੀ ਬੜੀ ਮੰਗ ਸੀਗੀ ਉਮੀਦ ਤੇ ਲੋਕਾਂ ਨੂੰ ਹੁਆਸ ਵੱਜ ਚੁੱਕੀ ਹੈ ਸ਼ੁਰੂਆਤ ਹੋ ਚੁੱਕੀ ਹੈ। ਕਦੋਂ ਤੱਕ ਲੱਗਦਾ ਕਿ ਇਹ ਚਾਲੂ ਢੰਗ ਨਾਲ ਸ਼ੁਰੂ ਹੋ ਜਾਏਗਾ। ਦੇ ਤਸੀ ਤਾਂ ਸਾਨੂੰ ਉਮੀਦ ਹੈ ਵੀ ਉਦੋਂ ਤੱਕ ਖਿੱਚਤੂ ਕੇ ਕੰਮ ਪੂਰਾ ਕਰ ਦੇਣਗੇ ਉਹਦੇ ਨਾਲ ਵੀ ਸਾਨੂੰ ਬੜੀ ਸਹੂਲਤ ਹੋਊਗੀ ਕਿਉਂਕਿ ਮੈਂ ਜਿਵੇਂ ਪਿੰਡਾਂ 'ਚ ਜਾਂਦੀ ਆ ਲੋਕਾਂ ਨੂੰ ਮਿਲਦੀ ਆ ਤਾਂ ਉਹ ਹੀ ਕਹਿੰਦੇ ਆ ਕਿ ਜੀ ਇੱਕੇ ਤਾਂ ਮੌਤ ਦਾ ਕੂਆ ਸੀ ਇੱਥੇ ਐਕਸੀਡੈਂਟ ਹੁੰਦੇ ਸੀ ਮੈਂ ਖੁਦ ਵੀ ਕਈ ਵਾਰ ਐਕਸੀਡੈਂਟ ਹੋਇਆ ਮੋਤਾਂ ਤੇ ਆਈ ਆ ਤਾਂ ਉਦੋਂ ਮਨ ਦੁਖੀ ਹੁੰਦਾ ਸੀ ਵੀ ਕੀ ਅਸੀਂ ਇੱਕ ਰਸਤਾ ਨਹੀਂ ਦੇ ਸਕਦੇ ਤਾਂ ਉਦੋਂ ਮੈਂ ਤੁਹਾਨੂੰ ਇਹ ਹੀ ਕਹੂੰਗੀ ਕਿ 17 'ਚ ਮੈਂ ਖੜਕੇ बोले बाबा गर्दास ਕੀਤੀ ਸੀ ਕਿ ਹੈ ਬੋਲੇ ਬਾਬਾ ਤੁਸੀਂ ਇੱਕ ਮੌਕਾ ਦੇਈਓ ਕਿਉਂਕਿ ਮੈਨੂੰ ਪਿਛਲੇ ਵਿਧਾਇਕ ਨੇ ਚੈਲੰਜ ਕੀਤਾ ਸੀਗਾ ਕਿ ਜੇ ਤੁਹਾਨੂੰ ਇੰਨਾ ਹੀ ਦੁੱਖ ਹੈ ਤਾਂ ਤੁਸੀਂ ਬਣਵਾ ਲਓ ਤਾਂ ਮੈਂ ਉੱਥੇ ਖੜ ਕੇ ਬੋਲੇ ਬਾਬਾ ਨੂੰ ਪ੍ਰਾਰਥਨਾ ਕੀਤੀ ਸੀ ਤੇ ਮੈਂ ਅੱਜ ਧੰਨਵਾਦ ਕਰਦੀ ਹਾਂ ਸ਼ੁਕਰਗੁਜ਼ਾਰ ਹਾਂ ਬੋਲੇ ਸ਼ੰਕਰ ਜੀ ਦਾ ਜਿਨ੍ਹਾਂ ਨੇ ਮਿਹਰ ਕੀਤੀ ਸਾਰੇ ਰਾਜਪੁਰਾ ਹਲਕੇ ਨੇ ਮੈਨੂੰ ਮੌਕਾ ਦਿੱਤਾ ਤੇ ਅੱਜ ਮੈਂ ਆਪਣੇ ਉਹ ਵਾਦੇ ਪੂਰੇ ਕਰ ਰਹੀ ਹਾਂ ਮੇਰੇ ਕਿਨਾਂ ਰਾਜਪੁਰੇ ਜਿਹੜਾ ਰੇਲਵੇ ਫਲਾਈਓਵਰ ਬਣਾਉ ਉਹ ਉੱਪਰ ਨਾ ਹੈਵੀ ਟ੍ਰੈਫਿਕ ਬਹੁਤ ਨੰਗਦੀ ਆ ਔਰ ਗਾੜ ਰੋਡ ਦੇ ਟੋਕੇ 'ਤੇ ਵੀ ਬੜੀ ਵੱਡਾ ਮੁਸ਼ਕਲ ਹੈ। ਦੇਖੋ ਤੁਹਾਨੂੰ ਵੀ ਪਤਾ ਜਿਹੜੇ ਰਸਤਾ ਬੰਦ ਹੈ ਇਸ ਕਰਕੇ ਥੋੜੀਆਂ ਜਿਹੀਆਂ ਜ ਦਿੱਕਤਾਂ ਹੈਗੀਆਂ ਥੋੜੇ ਜਿਹੀ ਦਿਨਾਂ ਦੀ ਦਿੱਕਤ ਹੋ ਰਹਾ ਹੈ। ਅੱਜ ਅਸੀਂ ਪੀੜੀ ਨਾਲ ਵੀ ਗੱਲ ਕਰੀ ਹੈ ਕਿ ਜਿਹੜੀ ਇਹ ਸੜਕ ਟੁੱਟੀ ਹੋਈ ਹੈ ਵੀ ਉਹ ਵੀ ਜਲਦੀ ਠੀਕ ਕਰਵਾਈ ਜਾਵੇ ਤਾਂ ਉਹ ਫਿਰ ਉਹ ਆਪਣੇ ਰਸਤੇ ਹੈਵੀ ਟ੍ਰੈਫਿਕ ਆਪਣੇ ਰਸਤੇ ਹੋ ਜਾਊਗਾ ਫਿਰ ਦਿੱਕਤ ਨਹੀਂ ਆਊ। ਠੀਕ ਹੈ। ਇੱਕ ਮਿੰਟ ਹਾਂ ਜੀ ਐਮਐਲਏ ਸਾਹਿਬ ਦਾ ਇੱਕ ਮਿੰਟ ਸਰ ਇੱਕ ਮਿੰਟ। ਤਾਂ ਜਿਹੜੀ ਸੜਕ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਹਾਂ ਜੀ ਹਾਂ ਜੀ ਸਭ ਤੋਂ ਪਹਿਲਾਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸ ਕੁਸ਼ਚੰਦਨਾ ਚ ਇੱਕ ਦੋ ਦਿਨ ਚ ਕੰਮ ਸ਼ੁਰੂ ਹੋ ਜਾਏਗਾ 3.5 ਕਿਲੋਮੀਟਰ ਦੀ ਲੰਬਾਈ ਹੈ ਮੈਂ ਦੱਸਿਆ ਹੀ ਹੈ ਤੇ 65 ਛੜ ਲੱਖ ਰੁਪਏ ਦਾ ਖਰਚਾ ਆਣਾ ਔਰ ਇਹਦੇ ਨਾਲ ਨਾਲ ਇਹਦੇ ਚ ਮੈਂ ਐਡ ਕਰੂੰਗਾ ਜਿਵੇਂ ਆਪ ਜੀ ਨੇ ਪਿੱਛੇ ਪੁੱਛਿਆ ਸੀ ਵੀ ਕੁਆਲਿਟੀ ਦਾ ਤਾਂ ਕੁਆਲਿਟੀ ਮੋਨੀਟਰ ਦਾ ਬੜਾ ਵਧੀਆ ਸਿਸਟਮ ਬਣਾਇਆ ਵੈਸ ਵਾਰੀ ਸਰਕਾਰ ਨੇ ਵਿੱਚ ਵਿੱਚ ਪੂਰੀ ਚੈਕਿੰਗਾਂ ਨੇ ਇਹਦੀਆਂ ਜੀ ਔਰ ਖਾਸ ਕਰ ਲਈ ਹੈ ਕਿ ਪਹਿਲੀ ਵਾਰੀ ਹੋ ਰਿਹਾ ਇਤਿਹਾਸਿਕ 5 ਸਾਲ ਦੀ ਮੇਨਟੇਨੈਂਸ ਵਿੱਚ ਹੈ ਜੀ ਇੱਕਦਰ ਅੱਪੇ ਹੀ ਵਧੀਆ ਕੁਆਲਿਟੀ ਬਣਾਉਂਗਾ ਕਿਉਂਕਿ 5 ਸਾਲ ਉਹਨੇ ਸਾਹਮਣੇ ਹੀ ਹੈ ਤੇ ਦੂਜੇ ਸਾਲ ਖੱਡਾ ਪੈਂਦਾ ਤੀਜ ਦੂਜੀ ਸਾਲ ਕੱਢੇ ਪਾਣੇ ਸ਼ੁਰੂ ਹੋ ਜਾਂਦੇ ਸੀ ਫਿਰ ਫੰਡ ਨਹੀਂ ਹੁੰਦਾ ਸੀ ਤੇ ਬਹੁਤ ਵਧੀਆ ਉਪਰਾਲਾ ਚ 5 ਸਾਲ ਦੀ ਮੇਨਟੇਨੈਂਸ ਇਸ ਵਾਰੀ ਸਾਰੀਆਂ ਸੜਕਾਂ ਦੇ ਵਿੱਚ ਹੈ ਔਰ ਖਾਸ ਦੂਜੀ ਚੀਜ਼ ਮੈਂ ਇਹੜੇ ਕਰੂੰਗਾ ਕਿ ਆਪਣੇ ਰਾਜਪੁਰੇ ਦੇ ਵਿੱਚ ਐਮ ਐਲ ਕੰਸਟੀਚੁਐਂਸੀ ਰਾਜਪੁਰਾ ਚ 21 ਕਿਲੋਮੀਟਰ ਸੜਕਾਂ ਬਣਨੀਆਂ ਨੇ ਜੀ ਔਰ 8 ਕਰੋੜ 26 ਲੱਖ ਰੁਪਏ ਉਹਦੇ ਡਬਲ ਅਪਰੂਵਲ ਆ ਗਈ ਇਹਦੇ ਵਾਸਤੇ ਐਮ ਐਲ ਸਭ ਤੋਂ ਉਪਰਾਲਿਆਂ ਦਾ ਬਹੁਤ ਬਹੁਤ ਹੀ ਉਹ ਹੈਗਾ ਕਿ ਰਾਜਪੁਰੇ ਵਾਸਤੇ 26 ਲੱਖ ਰੁਪਏ ਲੈ ਕੇ ਆਏ ਆ ਇਸ ਵਾਸਤੇ ਐਮ ਐਲ ਸਭ ਤੋਂ ਬਹੁਤ ਬਹੁਤ ਜਿਹੜੀ ਸੜਕ ਦੀ ਕਦੋਂ ਤੱਕ ਕੰਪਲੀਟ ਹੋ ਜਾਏਗੀ ਇਹਦਾ 3 ਕਿੰਨੇ ਦਾ ਤਾਂ ਟਾਈਮ ਹੁੰਦਾ ਸਰ 3 ਮਹੀਨੇ ਚ ਕੰਪਲੀਟ ਕਰਦੇ ਆ ਕੋਸ਼ਿਸ਼ ਕਰਨਾ ਸੀ ਕਿ ਸਰਦੀਆਂ ਤੋਂ ਪਹਿਲਾਂ ਪਹਿਲਾਂ ਕਰ ਦਈਏ ਜੇ ਲੁੱਕ ਦਾ ਕੰਪਲੈਂਡਿੰਗ ਵੀ ਰਿਹਾ ਉਹ ਅਸੀਂ ਫਰਵਰੂਅਰੀ ਮਾਰਚ ਚ ਕਰਾਂਗੇ ਚਲੋ ਮਿਲਦੇ ਆ